ਜਲੰਧਰ ਪੱਛਮੀ ਦੀ ਜਿਮਨੀ ਚੋਣ ਨੇ ਸਾਰੇ ਸਿਆਸੀ ਮਾਹੌਲ ਨੂੰ ਬਦਲ ਕੇ ਰੱਖ ਦਿੱਤਾ। ਪੰਜਾਬ ਦੇ ਵਿੱਚ ਮੰਤਰੀ ਮੰਡਲ ਦਾ ਵਿਸਥਾਰ ਲਗਭਗ ਤੈਅ ਹੈ ਤੇ ਇਸ ਨੂੰ ਲੈ ਕੇ ਮੀਟਿੰਗ ਵੀ ਸੱਦ ਲਈ ਗਈ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਹੋਈ ਜਲੰਧਰ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਮਿਲੀ ਵੱਡੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਪੱਬਾਂ ਭਾਰ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵੱਡੀ ਮੀਟਿੰਗ ਜਲੰਧਰ 'ਚ ਹੀ ਸੱਦ ਲਈ ਹੈ, ਜਿੱਥੇ ਸਾਰੇ ਮੰਤਰੀਆਂ ਵਿਧਾਇਕਾਂ ਨੂੰ ਸੱਦਿਆ ਜਾ ਰਿਹਾ। ਤੇ ਜਾਣਕਾਰ ਹਲਕੇ ਦੱਸਦੇ ਆ ਕਿ ਇਸ ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਵੀ ਸ਼ਾਮਲ ਹੋਣਗੇ। ਤੇ ਚਰਚਾ ਇਹ ਵੀ ਹੈ ਕਿ ਇਸ ਤੋਂ ਬਾਅਦ ਮੰਤਰੀ ਮੰਡਲ ਦਾ ਵਿਸਥਾਰ ਲਗਭਗ ਤੈਅ ਹੈ। ਜਾਣਕਾਰ ਹਲਕੇ ਦੱਸਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਵਿਧਾਨ ਸਭਾ ਦੀ ਜਿਮਨੀ ਚੋਣ ਵਿੱਚ ਜੀ ਤੋੜ ਮਿਹਨਤ ਕਰਨ ਵਾਲੇ ਵਿਧਾਇਕਾਂ ਦੀ ਪਛਾਣ ਕਰ ਲਈ ਹੈ ਤੇ ਉਹਨਾਂ ਨੂੰ ਇਨਾਮ ਦਿੱਤਾ ਜਾਣਾ ਲਗਭਗ ਤੈਅ ਹੈ। ਉਹਨਾਂ ਨੂੰ ਵੱਡਾ ਸਿਆਸੀ ਇਨਾਮ ਦਿੱਤਾ ਜਾਣਾ ਹੈ। ਮੰਤਰੀ ਮੰਡਲ ਦਾ ਵਿਸਤਾਰ ਅੱਜ ਹੋ ਜੇ, ਭਲਕੇ ਹੋ ਜੇ, ਹਫ਼ਤੇ 'ਚ ਹੋ ਜੇ, ਜਦੋਂ ਵੀ ਹੋਵੇ, ਉਹਨਾਂ ਨੂੰ ਜਿਹੜਾ ਇਸ ਦਾ ਇਨਾਮ ਦਿੱਤਾ ਜਾਣਾ। ਉਹਨਾਂ ਨੂੰ ਝੰਡੀ ਵਾਲੀ ਗੱਡੀ ਦੇ ਕੇ ਮੰਤਰੀ ਬਣਾਇਆ ਜਾਣਾ ਲਗਭਗ ਤੈਅ ਕਰ ਲਿਆ ਗਿਆ ਹੈ। ਜਲੰਧਰ ਜਿਮਨੀ ਚੋਣ 'ਚ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਵਿਧਾਇਕਾਂ ਨੂੰ ਆਗਾਮੀ ਦਿਨਾਂ ਵਿੱਚ ਕੋਈ ਨਾ ਕੋਈ ਸਿਆਸੀ ਤੋਹਫਾ ਮਿਲ ਸਕਦਾ ਹੈ। ਮੁੱਖ ਮੰਤਰੀ ਵੱਲੋਂ ਚੰਗੀ ਕਾਰਗੁਜ਼ਾਰੀ ਦਿਖਾਉਣ ਵਾਲੇ ਵਿਧਾਇਕਾਂ ਦੀ ਸ਼ਨਾਖਤ ਕਰ ਲਈ ਗਈ ਹੈ। ਜਦੋਂ ਵੀ ਹੁਣ ਕੈਬਨਿਟ 'ਚ ਫੇਰਬਦਲ ਹੋਵੇਗਾ ਤਾਂ ਉਹਨਾਂ ਵਿਧਾਇਕਾਂ ਨੂੰ ਕੈਬਨਿਟ ਵਿੱਚ ਥਾਂ ਮਿਲ ਸਕਦੀ ਹੈ, ਜਿਨ੍ਹਾਂ ਨੇ ਇਸ ਜਿਮਨੀ ਚੋਣ 'ਚ ਜੀ ਜਾਨ ਲਾ ਕੇ ਕੰਮ ਕੀਤਾ ਹੈ। ਕਈ ਵਜ਼ੀਰਾਂ ਦੀ ਛੁੱਟੀ ਵੀ ਲਗਭਗ ਤੈਅ ਹੈ। ਇਹ ਗੱਲ ਹੁਣ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਜਿਹੜੀ 14 ਵਾਲੀ ਮੀਟਿੰਗ ਹੈ, ਅੱਜ ਵਾਲੀ ਮੀਟਿੰਗ ਹੈ, ਇਹਨੇ ਵੀ ਕਈ ਚੀਜ਼ਾਂ ਨੂੰ ਸਪਸ਼ਟ ਕਰ ਦੇਣਾ ਹੈ। ਜਾਣਕਾਰੀ ਦੇ ਮੁਤਾਬਕ ਦੁਪਹਿਰ 12 ਵਜੇ ਜਲੰਧਰ ਵਿੱਚ ਇਹ ਮੀਟਿੰਗ ਸੱਦੀ ਗਈ ਹੈ। ਮੀਟਿੰਗ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਵੀ ਮੌਜੂਦ ਰਹਿਣਗੇ। ਮੁੱਖ ਮੰਤਰੀ ਨੇ ਮੰਤਰੀਆਂ ਤੇ ਵਿਧਾਇਕਾਂ ਦੀ ਮੀਟਿੰਗ ਤੋਂ ਬਾਅਦ ਦੁਪਹਿਰ ਦੇ ਖਾਣੇ ਦਾ ਵੀ ਪ੍ਰਬੰਧ ਕੀਤਾ ਹੈ। ਸੂਤਰਾਂ ਅਨੁਸਾਰ ਆਪ ਵੱਲੋਂ ਜਲੰਧਰ ਪੱਛਮੀ ਦੀ ਜਿਮਨੀ ਚੋਣ ਲਈ 23 ਮੰਤਰੀਆਂ ਤੇ ਵਿਧਾਇਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ। ਇਸ ਵਿੱਚੋਂ ਵੱਡੀ ਜਿੱਤ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਤੇ ਪਾਰਟੀ ਦੇ ਸੀਨੀਅਰ ਆਗੂ ਸੰਦੀਪ ਪਾਠਕ ਵੱਲੋਂ ਚੋਣਾਂ ਵਿੱਚ ਚੰਗੀ ਜ਼ਿੰਮੇਵਾਰੀ ਨਿਭਾਉਣ ਵਾਲੇ ਵਿਧਾਇਕਾਂ ਦੀ ਪਿੱਠ ਥਾਪੜੀ ਜਾਵੇਗੀ, ਜਿਸ ਦੇ ਨਾਲ ਹੀ ਮੰਤਰੀਆਂ ਤੇ ਵਿਧਾਇਕਾਂ ਨਾਲ ਪਾਰਟੀ ਦੇ ਆਗਾਮੀ ਕੰਮਕਾਜ ਬਾਰੇ ਵੀ ਗੱਲਬਾਤ ਕੀਤੀ ਜਾਵੇਗੀ। ਵਰਣਨਯੋਗ ਹੈ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਵਿੱਚ 5 ਵਿਧਾਨ ਸਭਾ ਹਲਕਿਆਂ ਤੇ ਜਿਮਨੀ ਚੋਣਾਂ ਹੋਣੀਆਂ ਨੇ। ਇਸ ਵਿੱਚੋਂ ਹਾਲੇ ਸਿਰਫ ਇੱਕ ਜਿਮਨੀ ਚੋਣ ਹੋਈ ਹੈ, ਜਦਕਿ 4 ਹਲਕਿਆਂ ਤੇ ਜਿਮਨੀ ਚੋਣਾਂ ਹੋਣੀਆਂ ਬਾਕੀ ਨੇ। ਹੁਣ ਜੇ ਗੱਲ ਕਰ ਲਈ ਜਾਵੇ ਕਿ ਆਖਰ ਉਹ ਵਿਧਾਇਕ ਕਿਹੜੇ ਹੋ ਸਕਦੇ ਆ ਜਿਨ੍ਹਾਂ ਦੀ ਚੰਗੀ ਕਾਰਗੁਜ਼ਾਰੀ ਹੋਵੇ, ਮੈਂ ਜੇਕਰ ਸਿਆਸੀ ਮੰਜ਼ਰ ਤੇ ਨਿਗਾਹ ਮਾਰਾਂ, ਸਿਆਸੀ ਫੋਟੋਆਂ ਤਸਵੀਰਾਂ ਨੂੰ ਦੇਖਣ ਦੀ ਕੋਸ਼ਿਸ਼ ਕਰਾਂ ਤਾਂ ਰਮਨ ਅਰੋੜਾ ਦਾ ਨਾਂ ਬੜਾ ਅੱਗੇ ਆਉਂਦਾ। ਜਲੰਧਰ ਕੇਂਦਰੀ ਤੋਂ ਵਿਧਾਇਕ ਨੇ, ਬੜੀ ਜੀ ਜਾਨ ਲਾ ਕੇ ਮਿਹਨਤ ਕਰਦੇ ਹੋਏ ਨਜ਼ਰ ਆਏ। ਉਹਨਾਂ ਦਾ ਜਿਹੜਾ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਲ ਡਿਊਟੀ ਲੱਗੀ ਸੀ, ਉਸ ਦੇ ਵਿੱਚ ਉਹ ਬੜੀ ਸਰਗਰਮ ਭੂਮਿਕਾ ਨਿਭਾਉਂਦੇ ਆਏ। ਡਾਕਟਰ ਗੁਰਪ੍ਰੀਤ ਦੇ ਪਰਛਾਵੇਂ ਦੇ ਵਾਂਗ ਉਹਨਾਂ ਦੇ ਨਾਲ ਫਿਰਦੇ ਰਹੇ। ਬਹੁਤ ਸਾਰੇ ਲੋਕ ਉਹਨਾਂ ਨੇ ਸ਼ਾਮਲ ਕਰਾਏ, ਬਹੁਤ ਸਾਰੇ ਲੋਕ ਕਢਾਏ, ਬੜਾ ਜਿਹੜਾ ਉਹਨਾਂ ਨੇ ਆਪਣੇ ਵੱਲੋਂ ਬਹੁਤ ਹੁੱਬ ਕੇ ਕੰਮ ਕੀਤਾ। ਮੇਰੇ ਖਿਆਲ 'ਚ ਜੇ ਚੰਗੀ ਕਾਰਗੁਜ਼ਾਰੀ ਦੇਖਣੀ ਹੋਵੇ ਤਾਂ ਰਮਨ ਅਰੋੜਾ ਦਾ ਨੰਬਰ ਇੱਥੇ ਪੱਕਾ ਲੱਗਦਾ ਹੈ। ਮਹਿੰਦਰ ਭਗਤ ਹੁਣਾਂ ਦਾ ਤਾਂ ਨੰਬਰ ਹੈ ਹੀ ਹੈ ਕਿ ਮੁੱਖ ਮੰਤਰੀ ਖੁਦ ਵਾਅਦਾ ਕਰਕੇ ਆਏ ਹੈ। ਮਹਿੰਦਰ ਭਗਤ ਕਹਿੰਦੇ ਕਿ ਮੁੱਖ ਮੰਤਰੀ ਜਿਹੜਾ ਵਾਅਦਾ ਕਰ ਦਿੰਦੇ ਆ, ਉਹ ਤੋੜ ਨਿਭਾਉਂਦੇ ਆ। ਤਾਂ ਮੁੱਖ ਮੰਤਰੀ ਨੇ ਵਾਅਦਾ ਕੀਤਾ, ਨਵੇਂ ਮੰਤਰੀ ਮੰਡਲ ਦੇ ਵਿਸਥਾਰ 'ਚ ਜਲੰਧਰ ਨੂੰ ਵੱਡਾ ਤੋਹਫਾ ਮਿਲ ਸਕਦਾ। ਰਮਨ ਅਰੋੜਾ ਤੇ ਮਹਿੰਦਰ ਭਗਤ ਹੋ ਸਕਦੇ ਆ। ਜਲੰਧਰ ਨੂੰ ਇੱਕ ਝਟਕਾ ਵੀ ਮਿਲ ਸਕਦਾ ਹੈ ਕਿ ਮੰਤਰੀ ਮੰਡਲ ਦੇ ਵਿਸਥਾਰ 'ਚ ਬਲਕਾਰ ਸਿੰਘ ਨੂੰ ਉਹਨਾਂ ਦੀ ਨੀਲੀ ਫਿਲਮ ਦੇ ਕਾਰਨ ਬਾਹਰ ਕੱਢਿਆ ਜਾ ਸਕੇ। ਜਾਣਕਾਰ ਦੱਸਦੇ ਆ ਕਿ ਲੁਧਿਆਣੇ ਤੋਂ ਇਸ ਵਾਰ ਨੁਮਾਇੰਦਗੀ ਦਿੱਤੀ ਜਾਣੀ ਹੈ। ਲੁਧਿਆਣੇ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਹਸ਼ਰ ਲੋਕ ਸਭਾ ਚੋਣਾਂ 'ਚ ਹੋਇਆ, ਉਸ ਨੂੰ ਵੇਖਦਿਆਂ ਹੋਇਆਂ ਲੁਧਿਆਣੇ ਤੋਂ ਇੱਕ ਵਿਅਕਤੀ ਨੂੰ ਮੰਤਰੀ ਬਣਾਇਆ ਜਾਣਾ ਹੈ ਤੇ ਜਿਹਦੇ ਵਿੱਚ ਮੈਨੂੰ ਨਿੱਜੀ ਤੌਰ ਤੇ ਸਭ ਤੋਂ ਵੱਧ ਚਾਂਸ ਜਿਹੜੇ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਦੇ ਲੱਗਦੇ ਆ। ਇਹ ਤਿੰਨ ਚਾਰ ਨਾਂ ਨੇ ਜਿਨ੍ਹਾਂ ਦੇ ਉੱਤੇ ਚਰਚਾ ਲਗਾਤਾਰ ਚੱਲ ਰਹੀ ਹੈ। ਮਾਲਵੇ ਦੇ ਵਿੱਚੋਂ ਵੀ ਇੱਕ ਵਿਧਾਇਕ ਹੋ ਸਕਦਾ ਹੈ, ਜਿਹਦਾ ਸਬੰਧ ਜਿਹੜਾ ਆ ਉਹ ਮਾਨਸਾ ਬਠਿੰਡੇ ਦੇ ਨਾਲ ਦੱਸਿਆ ਜਾਂਦਾ ਹੈ, ਉਹ ਵੀ ਮੰਤਰੀ ਬਣ ਸਕਦਾ। ਇਹ ਚਰਚਾਵਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਅੱਜ ਦੀ ਮੀਟਿੰਗ ਕਾਫੀ ਕੁਝ ਤੈਅ ਕਰ ਦੇਵੇਗੀ। ਆਮ ਆਦਮੀ ਪਾਰਟੀ ਦੇ ਸੂਤਰਾਂ ਦੇ ਹਵਾਲੇ ਨਾਲ ਜੋ ਖਬਰ ਨਿਕਲ ਸਕਦੀ ਹੈ ਉਹੀ ਹੈ, ਕਿਉਂਕਿ ਇਸ ਮੀਟਿੰਗ ਤੋਂ ਬਾਅਦ ਕੋਈ ਪ੍ਰੈਸ ਕਾਨਫਰੰਸ ਕੋਈ ਇਦਾਂ ਦਾ ਨਹੀਂ ਹੋਣਾ। ਜੋ ਗੱਲਾਂ ਹੋਣਗੀਆਂ ਅੰਦਰ ਖਾਤੇ ਹੋਣਗੀਆਂ। ਆਉਂਦੇ 4-5 ਦਿਨਾਂ ਦੇ ਵਿੱਚ ਪੰਜਾਬ ਦੇ ਮੰਤਰੀ ਮੰਡਲ ਨੂੰ ਲੈ ਕੇ ਕਈ ਖਬਰਾਂ ਤੁਹਾਨੂੰ ਸੁਣਨ ਨੂੰ ਮਿਲ ਸਕਦੀਆਂ ਨੇ।